ਸਾਧ ਸੰਗਤ ਜੀ, ਬ੍ਰਹਮਾ ਦਾ ਪੁੱਤਰ ਹੋਇਆ ਪੁਲਸਤਿਆ ਰਿਸ਼ੀ, ਉਸ ਦਾ ਪੁੱਤਰ ਹੋਇਆ ਵਿਸ਼ਵਵ। ਵਿਸ਼ਵਵ ਦੀ ਪਹਿਲੀ ਪਤਨੀ ਦੇਵ ਦੇਵਾਂਗਣਾ, ਜਿਹੜੀ ਭਾਰਦਵਾਜ ਦੀ ਧੀ ਸੀ, ਜਿਸ ਦਾ ਪੁੱਤਰ ਸੀ ਕੁਬੇਰ। ਤੇ ਵਿਸ਼ਵਵ ਦੀ ਦੂਜੀ ਪਤਨੀ ਸੀ ਕੈਕਸੀ। ਕੇਕਸੀ ਦੀ ਔਲਾਦ ਸੀ ਰਾਵਣ, ਕੁੰਭਕਰਨ, ਵਿਭੀਸ਼ਣ ਤੇ ਸੁਰਪੰਖ। ਰਾਵਣ ਦੇ ਪਿਤਾ ਦਾ ਨਾਮ ਵਿਸ਼ਵਵ ਸੀ, ਮਾਤਾ ਦਾ ਨਾਮ ਕੈਕਸੀ ਸੀ। ਇਹ ਬ੍ਰਹਮਾ ਦੀ ਕੁਲ ਦੇ ਵਿੱਚੋਂ ਹੋਏ ਹੈ।